ਇਹ ਨੇ ਜੀ ਬਾਬਾ ਪਿੱਪਲ ਦਾਸ ਜੀ, ਜਿਨ੍ਹਾਂ ਨੇ ਪਿੰਡ ਚਾਂਦਪੁਰੇ ਦੀ ਕੁਟੀਆ ਦੇ ਵਿੱਚ 51 ਦਿਨਾਂ ਦਾ ਜਲ-ਧਾਰਾ ਕੀਤਾ ਤੇ ਅੱਜ ਉਹ ਜਲ-ਧਾਰਾ ਸੰਪੂਰਨ ਕਰਤਾ ਜੀ। ਹਾਂਜੀ ਬਾਬਾ ਜੀ, ਬੋਲੋ ਜੀ।
ਸ਼ਿਵ ਜੀ ਮਹਾਰਾਜ ਦੀ ਜੈ। ਜਗਤ ਗੁਰੂ ਸ੍ਰੀ ਚੰਦ ਮਹਾਰਾਜ ਦੀ ਜੈ। ਸੋ ਸਾਰੇ ਨਗਰ ਦਾ, ਦੂਰੋਂ ਨੇੜਿਓਂ ਆਈ ਸੰਗਤ ਜੋ ਭੰਡਾਰੇ ਤੇ 30 ਤਰੀਕ ਨੂੰ ਪਹੁੰਚੀ, ਸਭ ਦਾ ਤਹਿ ਦਿਲੋਂ ਧੰਨਵਾਦ। ਆਜੋ ਬੇਟੇ ਇੱਧਰ, ਤੁਸੀਂ ਕਿਉਂ ਇੱਧਰ ਖੜੇ ਹੋ? ਸਾਰੇ ਇੱਧਰ ਆਓ ਯਾਰ, ਵਿੱਚ ਆਜੋ ਸਾਰੇ ਜਣੇ।
ਆਜੋ, ਖੜੇ ਹੋ ਲੈ।
ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ। ਸਾਰੇ ਨਗਰ ਨੇ ਬੜਾ ਉਤਸ਼ਾਹ ਤੇ ਬੜਾ ਉਪਰਾਲਾ, ਬਹੁਤ ਸੋਹਣਾ ਨਗਰ ਵੱਲੋਂ ਰਲ ਮਿਲ ਕੇ ਭੰਡਾਰਾ ਕੀਤਾ ਗਿਆ। ਮੈਂ ਤੁਹਾਡਾ ਆਪਣਾ ਦਾਸ ਮਹੰਤ ਪਿੱਪਲ ਦਾਸ, ਜਿਨ੍ਹਾਂ ਨੇ ਕਿ 51 ਦਿਨ ਸੰਗਤਾਂ ਦੀ ਓਟ ਆਸਰੇ ਨਾਲ, ਨਗਰ ਦੇ ਓਟ ਆਸਰੇ, ਬਾਬਾ ਨੱਥੂ ਦਾਸ, ਬਾਬਾ ਧੂਣੀ ਦਾਸ, ਬਾਬਾ ਬੋਹੜ ਦਾਸ ਦੀ ਕਿਰਪਾ, ਅਪਾਰ ਕਿਰਪਾ ਦੁਆਰਾ ਜਲ ਧਾਰੇ ਦੀ ਤਪੱਸਿਆ ਜੋ ਕਿ ਅੱਜ 51 ਦਿਨਾਂ ਦੀ ਸੰਪੂਰਨ ਕੀਤੀ ਹੈ। ਸੋ ਜਿਉਂਦੇ ਰਹੇ, ਅਗਲੇ ਸਾਲ ਫੇਰ ਕਰਾਂਗੇ। ਜੋ ਮੈਂ ਇਹ ਜਲ ਧਾਰਾ ਕੀਤਾ ਹੈ, ਨਗਰ ਦੇ ਵਾਸਰੇ, ਨਗਰ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਦੇ ਵਾਸਤੇ ਕੀਤਾ ਹੈ। ਸੋ ਇਸ ਜਲ ਧਾਰੇ ਦਾ ਫਲ ਮੈਂ ਖਵਾਜਾ ਪੀਰ ਭੋਲੇਨਾਥ ਸ਼ੰਕਰ ਭਗਵਾਨ ਜੀ ਨੂੰ ਬੇਨਤੀ ਕਰਦਾ ਹਾਂ ਵੀ ਇਸ ਨਗਰ, ਇਸ ਜਲ ਧਾਰੇ ਦਾ ਫਲ ਮੈਂ ਸਾਰਾ ਆਪਦੀ ਝੋਲੀ ਦੇ ਵਿੱਚੋਂ ਇਸ ਨਗਰ ਦੇ ਓਟ ਆਸਰੇ ਦੇ ਵਾਸਤੇ ਨਗਰ ਦੀ ਝੋਲੀ ਪਾਉਂਦਾ ਹਾਂ। ਸੋ ਇੰਨੀਆਂ ਕੁ ਬੇਨਤੀਆਂ ਕਰਦਾ, ਦਾਸ ਖਿਮਾ ਦੇ ਜਾਚਕ ਹੈ ਔਰ ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਔਰ ਦੂਜੀ ਬੇਨਤੀ, ਜੋ ਸਿਰਸੀ ਵਾਲੇ ਸਾਧ ਕੋਈ ਜਲ ਧਾਰਾ ਕਰਕੇ ਗਿਆ ਹੈ, ਉਸ ਬੰਦੇ ਨੇ ਪਤਾ ਨਹੀਂ 10 ਲੱਖ ਦੀ, ਪਤਾ ਨਹੀਂ 5 ਲੱਖ ਦੀ ਠੱਗੀ ਮਾਰੀ ਹੈ। ਇਹ ਨਹੀਂ ਪਤਾ ਮਾਰੀ ਹੈ ਜਾਂ ਨਾ ਮਾਰੀ ਹੈ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਸਾਡੀ ਫੋਟੋ ਲਾ ਕੇ ਉਸ ਦੀ ਆਈਡੀ ਤੇ, ਫੇਕ ਸਾਡੀਆਂ ਫੋਟੋਆਂ ਲਾ ਕੇ ਉਸ ਦੀ ਆਈਡੀ ਦੇ ਉੱਤੇ ਵੀਡੀਓ ਪਾਈ ਜਾ ਰਹੀ ਹੈ। ਜਿਹੜੇ ਵੀਡੀਓ ਪਾ ਰਹੇ ਨੇ, ਇਸ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਉਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਤਾ ਲੱਗ ਹੀ ਜਾਣਾ ਵੀ ਕੌਣ ਇਹ ਸ਼ਰਾਰਤੀ, ਕੋਈ ਪਿੰਡ ਚੋਂ ਕਰਾ ਰਿਹਾ ਹੈ ਜਾਂ ਕੋਈ ਬਾਹਰੋਂ ਕਰ ਰਿਹਾ ਹੈ। ਸੋ ਸਾਰੇ ਨਗਰ ਦਾ ਮੈਂ ਰਿਣੀ ਹਾਂ, ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਨਾਲ ਜਲ ਧਾਰਾ ਸੰਪੂਰਨ ਕਰਾਇਆ ਹੈ। ਇਹ 51 ਦਿਨਾਂ ਦਾ ਸੀ, ਆਂਦੇ ਸਾਲ ਦੁਬਾਰਾ ਜਿਉਂਦੇ ਰਹੇ ਜੀ 41 ਦਿਨਾਂ ਦਾ ਕਰਾਂਗੇ। 12 ਜਲ ਧਾਰਿਆਂ ਦਾ ਮੈਂ ਇਸ ਨਗਰ ਦੇ ਵਿੱਚ ਪ੍ਰਣ ਕੀਤਾ ਹੈ। ਜਿਉਂਦਾ ਰਿਹਾ ਤਾਂ ਪ੍ਰੋਪਰ ਇੱਕ ਕਰ ਚੁੱਕੇ ਹਾਂ, 11 ਹੋਰ ਕਰੂੰਗਾ।
ਸੋ ਇੰਨੀਆਂ ਕੁ ਬੇਨਤੀਆਂ ਕਰਦੇ ਦਾਸ ਖਿਮਾ ਦਾ ਜਾਚਕ ਹਾਂ। ਬੋਲ ਸ਼ਿਵ ਜੀ ਮਹਾਰਾਜ ਦੀ ਨਗਰ ਖੇੜੇ ਦੀ ਜੈ।
ਜੈ।
ਗਊ ਮਾਤਾ ਦੀ ਜੈ। ਬਾਬਾ ਨੱਥੂ ਦਾਸ ਦੀ ਜੈ। ਸੰਤ ਰਾਮ ਦੀ ਭੂਣੀ ਦਾਸ ਦੀ ਬੋਹੜ ਦਾਸ ਦੀ ਧਰਤੀ ਮਾਤਾ ਦੀ ਸਾਰੇ ਸੰਗਤ ਦੀ ਨਗਰ ਦੇ ਮਾਈ ਭਾਈ ਸਾਰੇ ਹੀ ਚਾਂਦਪੁਰੇ ਨਗਰ ਦੌਲਤਖਾਨੇ ਦੀ ਬਾਬਾ ਜੀ।
ਜੈ। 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 ਬਾਬਾ ਪਿੱਪਲ ਦਾਸ ਦੀ
ਜੈ। ਲੈ ਵੀ ਆਹ ਜਗ੍ਹਾ ਤੇ ਜਲਧਾਰਾ ਕੀਤਾ, ਦਾਸ ਵੱਲੋਂ ਕੀਤਾ ਗਿਆ ਹੈ। ਨਗਰ ਨੇ ਬਹੁਤ ਉਪਰਾਲਾ ਕੀਤਾ। 51 ਦਿਨ ਸਾਰੇ ਨਗਰ ਨੇ ਪਲਕਾਂ ਤੇ ਬਿਠਾ ਕੇ ਰੱਖਿਆ ਦਾਸ ਨੂੰ। ਮੈਂ ਨਗਰ ਦਾ ਰਿਣੀ ਆ ਜੀ, ਨਗਰ ਦਾ ਦੇਣਾ ਨਹੀਂ ਦੇ ਸਕਦਾ। ਜੋ ਮੇਰੀ ਝੋਲੀ ਇਸ ਤਪ ਦਾ ਫਲ ਪਿਆ, ਉਹ ਮੈਂ ਸਾਰਾ ਨਗਰ ਦੀ ਝੋਲੀ ਅਰਪਣ ਕਰਦਾ ਮਹਾਰਾਜ। ਬੋਲ ਸੱਚੇ ਦਰਬਾਰ ਕੀ
ਜੈ।